ਭਾਈ ਜੋਗਾ ਦਾ ਜਨਮ ਪੇਸ਼ਾਵਰ ਵਿੱਚ ਗੁਰਮੁਖ ਸਿੰਘ ਦੇ ਘਰ 1685 ਈਸਵੀ ਵਿੱਚ ਹੋਇਆ। ਉਹ ਆਪਣੇ ਪਰਿਵਾਰ ਤੋਂ ਸਿੱਖੀ ਮਾਰਗ ਤੇ ਚੱਲਣ ਲਈ ਪ੍ਰੇਰਿਤ ਹੋਇਆ। 1694 ਈਸਵੀ ਵਿੱਚ ਪੇਸ਼ਾਵਰ ਦੀ ਸੰਗਤ ਨਾਲ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਪਹੁੰਚ ਗਿਆ। ਉੱਥੇ ਪਹੁੰਚ ਕੇ ਜੋਗਾ ਰੋਜ਼ਾਨਾ ਦੀਵਾਨ ਵਿੱਚ ਬੈਠ ਕੇ ਗੁਰੂ ਜੀ ਦੀ ਸੰਗਤ ਕਰਦਾ ਤੇ ਬਾਕੀ ਸਮਾਂ ਲੰਗਰ ਦੀ ਸੇਵਾ ਕਰਦਾ। ਉਸ ਨੂੰ ਆਪਣਾ ਘਰ-ਬਾਰ ਭੁੱਲ ਗਿਆ ਤੇ ਉਹ ਗੁਰੂ ਚਰਨਾਂ ਵਿੱਚ ਲੱਗ ਗਿਆ। ਇੱਕ ਦਿਨ ਉਹ ਲੰਗਰ ਦੀ ਸੇਵਾ ਕਰਦੇ ਸਮੇਂ ਭਾਂਡੇ ਮਾਂਜ ਰਿਹਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਟਹਿਲਦੇ ਟਹਿਲਦੇ ਉਸ ਕੋਲ ਆਏ ਅਤੇ ਉਸ ਨੂੰ ਰੀਝ ਨਾਲ ਭਾਂਡੇ ਸਾਫ਼ ਕਰਦਾ ਦੇਖ ਕੇ ਬਹੁਤ ਪ੍ਰਭਾਵਿਤ ਹੋਏ। ਉਹਨਾਂ ਜੋਗੇ ਨੂੰ ਪੁੱਛਿਆ, "ਤੁਹਾਡਾ ਨਾਮ ਕੀ ਹੈ?" ਉਸਨੇ ਕਿਹਾ, "ਜੋਗਾ।" ਗੁਰੂ ਜੀ ਨੇ ਪੁੱਛਿਆ, "ਕਿਸ ਜੋਗਾ?" ਉਸਨੇ ਕਿਹਾ, "ਗੁਰੂ ਜੋਗਾ।" ਗੁਰੂ ਜੀ ਨੇ ਖੁਸ਼ ਹੋ ਕੇ ਕਿਹਾ, "ਜੋਗੇ, ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ।" ਗੁਰੂ ਜੀ ਉਸ ਦੇ ਸਿਰ ਤੇ ਪਿਆਰ ਦੇ ਕੇ ਬਾਲਕ ਜੋਗੇ ਨੂੰ ਨਿਹਾਲ ਕਰ ਦਿੱਤਾ ਅਤੇ ਕਿਹਾ ਕਿ ਉਹ ਉਸ ਨੂੰ ਉਸ ਦੇ ਮਾਪਿਆਂ ਨਾਲ ਵਾਪਸ ਨਹੀਂ ਜਾਣ ਦੇਣਗੇ। ਤਾਂ ਜੋਗੇ ਨੇ ਵੀ ਕਿਹਾ ਕਿ ਮੇਰਾ ਮਨ ਵੀ ਹੁਣ ਅਨੰਦਪੁਰ ਸਾਹਿਬ 'ਚ ਤੁਹਾਡੇ ਚਰਨਾਂ ਵਿੱਚ ਲੱਗ ਗਿਆ ਹੈ, ਇਸ ਲਈ ਮੇਰਾ ਮਨ ਵੀ ਹੁਣ ਵਾਪਸ ਜਾਣ ਨੂੰ ਨਹੀਂ ਕਰਦਾ। ਪੇਸ਼ਾਵਰ ਦੀ ਸੰਗਤ ਕੁਝ ਦਿਨ ਅਨੰਦਪੁਰ ਸਾਹਿਬ ਰਹਿ ਕੇ ਵਾਪਸ ਪੇਸ਼ਾਵਰ ਨੂੰ ਜਾਣ ਲਈ ਤਿਆਰ ਹੋਣ ਲੱਗੀ ਤਾਂ ਜੋਗੇ ਦੇ ਮਾਪਿਆਂ ਨੇ ਉਸ ਨੂੰ ਵੀ ਤਿਆਰ ਹੋਣ ਲਈ ਕਿਹਾ ਤਾਂ ਜੋਗੇ ਨੇ ਕਿਹਾ ਕਿ ਹੁਣ ਉਹ ਅਨੰਦਪੁਰ ਸਾਹਿਬ ਵਿੱਚ ਰਹਿ ਕੇ ਗੁਰੂ ਦੀ ਸੰਗਤ ਦਾ ਆਨੰਦ ਮਾਣੇਗਾ। ਜੋਗੇ ਦੇ ਮਾਤਾ-ਪਿਤਾ ਬਾਕੀ ਸੰਗਤ ਨਾਲ ਪੇਸ਼ਾਵਰ ਆ ਗਏ ਤੇ ਜੋਗਾ ਅਨੰਦਪੁਰ ਸਾਹਿਬ ਰਹਿ ਕੇ ਗੁਰੂ ਜੀ ਦੀ ਸੰਗਤ ਦਾ ਆਨੰਦ ਮਾਣਦਾ ਅਤੇ ਬਾਕੀ ਸਮਾਂ ਗੁਰੂ ਘਰ ਵਿੱਚ ਸੇਵਾ ਕਰਨ ਵਿੱਚ ਲਗਾ ਦਿੰਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ 1699 ਈਸਵੀ ਨੂੰ ਵਿਸਾਖੀ ਦੇ ਇਤਿਹਾਸਕ ਦਿਹਾੜੇ ਮੌਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਜੋਗਾ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਭਾਈ ਜੋਗਾ ਸਿੰਘ ਬਣ ਗਿਆ। ਭਾਈ ਜੋਗਾ ਸਿੰਘ ਨੇ ਗੁਰੂ ਘਰ ਰਹਿ ਕੇ ਜਿੱਥੇ ਗੁਰਮੁਖੀ, ਉਰਦੂ ਤੇ ਫਾਰਸੀ ਭਾਸ਼ਾ ਸਿੱਖੀ, ਉੱਥੇ ਹੀ ਘੋੜਸਵਾਰੀ ਅਤੇ ਹਥਿਆਰ ਚਲਾਉਣ ਵਿੱਚ ਨਿਪੁੰਨਤਾ ਕਰ ਲਈ। 1701 ਈਸਵੀ ਵਿੱਚ ਭਾਈ ਜੋਗਾ ਸਿੰਘ ਦੇ ਮਾਤਾ-ਪਿਤਾ ਨੇ ਗੁਰੂ ਜੀ ਨੂੰ ਚਿੱਠੀ ਲਿਖੀ ਕਿ ਭਾਈ ਜੋਗਾ ਸਿੰਘ ਦੀ ਮੰਗਣੀ ਕਰ ਦਿੱਤੀ ਹੈ ਤੇ ਵਿਆਹ ਲਈ ਪੇਸ਼ਾਵਰ ਭੇਜ ਦਿਓ। ਗੁਰੂ ਜੀ ਨੇ ਭਾਈ ਜੋਗਾ ਸਿੰਘ ਨੂੰ ਇਸ ਬਾਰੇ ਦੱਸਿਆ ਤਾਂ ਉਸ ਨੇ ਝੱਟ ਉੱਤਰ ਦਿੱਤਾ ਕਿ ਉਸ ਦਾ ਅਨੰਦਪੁਰ ਸਾਹਿਬ ਛੱਡਣ ਨੂੰ ਮਨ ਨਹੀਂ ਕਰਦਾ। ਭਾਈ ਜੋਗਾ ਸਿੰਘ ਦਾ ਉੱਤਰ ਸੁਣ ਕੇ ਗੁਰੂ ਜੀ ਖੁਸ਼ ਹੋ ਗਏ ਅਤੇ ਉਹਨਾਂ ਨੇ ਜੋਗਾ ਸਿੰਘ ਨੂੰ ਆਪਣੀ ਹਿੱਕ ਨਾਲ ਲਾਉਂਦਿਆਂ ਕਿਹਾ ਕਿ ਲੋੜ ਪੈਣ ਤੇ ਤੁਹਾਨੂੰ ਸੱਦ ਲਿਆ ਜਾਵੇਗਾ, ਪਰ ਸੱਦਾ ਮਿਲਣ ਤੇ ਦੇਰ ਨਾ ਲਾਉਣਾ। ਭਾਈ ਜੋਗਾ ਸਿੰਘ ਗੁਰੂ ਦਾ ਹੁਕਮ ਮੰਨ ਕੇ ਅਨੰਦਪੁਰ ਸਾਹਿਬ ਤੋਂ ਪੇਸ਼ਾਵਰ ਆਪਣੇ ਘਰ ਪਹੁੰਚ ਗਿਆ। ਪਰਿਵਾਰ ਭਾਈ ਜੋਗਾ ਸਿੰਘ ਦੇ ਵਿਆਹ ਦੀ ਤਿਆਰੀ ਕਰਨ ਵਿੱਚ ਜੁਟ ਗਿਆ। ਵਿਆਹ ਵਾਲੇ ਦਿਨ ਜਦੋਂ ਜੋਗਾ ਸਿੰਘ ਅਤੇ ਉਸ ਦੀ ਪਤਨੀ ਲਾਵਾਂ ਲੈਣ ਲੱਗੇ ਤਾਂ ਬਾਬਾ ਜੀ ਨੇ ਦੂਸਰੀ ਲਾਂਵ ਹੀ ਪੜ੍ਹੀ ਸੀ ਕਿ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗੁਰਸਿੱਖ ਹੱਥ ਭਾਈ ਜੋਗਾ ਸਿੰਘ ਨੂੰ ਚਿੱਠੀ ਭਿਜਵਾਈ ਅਤੇ ਭਾਈ ਜੋਗਾ ਸਿੰਘ ਨੂੰ ਚਿੱਠੀ ਪੜ੍ਹਦੇ ਅਨੰਦਪੁਰ ਆਉਣ ਲਈ ਕਿਹਾ। ਭਾਈ ਜੋਗਾ ਸਿੰਘ ਬਾਕੀ ਲਾਵਾਂ ਛੱਡ ਕੇ ਅਨੰਦਪੁਰ ਸਾਹਿਬ ਵੱਲ ਚਾਲੇ ਪਾਉਣ ਲੱਗਾ ਤਾਂ ਰਿਸ਼ਤੇਦਾਰਾਂ ਨੇ ਉਸ ਨੂੰ ਲਾਵਾਂ ਸੰਪੂਰਨ ਕਰਨ ਲਈ ਕਿਹਾ, ਪਰ ਭਾਈ ਜੋਗਾ ਸਿੰਘ ਨੇ ਕਿਸੇ ਦੀ ਨਹੀਂ ਮੰਨੀ। ਭਾਈ ਜੋਗਾ ਸਿੰਘ ਦੀ ਪਤਨੀ ਨੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਉਸ ਦਾ ਪਤੀ ਦੋ ਲਾਵਾਂ ਲੈ ਕੇ ਗੁਰੂ ਜੀ ਕੋਲ ਚਲਾ ਗਿਆ, ਉਹ ਬਾਕੀ ਰਹਿੰਦੀ ਜ਼ਿੰਦਗੀ ਵੀ ਉਸ ਦੀ ਯਾਦ ਵਿੱਚ ਬਤੀਤ ਕਰੇਗੀ। ਭਾਈ ਜੋਗਾ ਸਿੰਘ ਦਿਨ ਰਾਤ ਪੈਂਡਾ ਤੈਅ ਕਰਦਿਆਂ ਹੋਇਆਂ ਇੱਕ ਰਾਤ ਹੁਸ਼ਿਆਰਪੁਰ ਪਹੁੰਚ ਗਿਆ। ਉਸ ਦੇ ਮਨ ਵਿੱਚ ਹੰਕਾਰ ਆ ਗਿਆ ਕਿ ਉਸਨੇ ਆਪਣੇ ਗੁਰੂ ਵਾਸਤੇ ਲਾਵਾਂ ਛੱਡ ਦਿੱਤੀਆਂ। ਉਹ ਹੰਕਾਰ ਵਿੱਚ ਇੱਧਰ ਉੱਧਰ ਟਹਿਲਣ ਲੱਗਾ। ਉਸਨੇ ਇੱਕ ਜਗ੍ਹਾ ਦੇਖਿਆ ਕਿ ਚੁਬਾਰੇ ਵਿੱਚ ਇੱਕ ਵੇਸਵਾ ਬਾਰੀ ਰਾਹੀਂ ਹੇਠਾਂ ਉਸ ਵੱਲ ਵੇਖ ਰਹੀ ਹੈ। ਜਦੋਂ ਜੋਗੇ ਨੇ ਉਸ ਵੱਲ ਦੇਖਿਆ ਤਾਂ ਵੇਸਵਾ ਦੀ ਸੁੰਦਰਤਾ ਦੇਖ ਕੇ ਉਹ ਵੀ ਚੁਬਾਰੇ ਵਿੱਚ ਜਾਣ ਲਈ ਉਤਾਵਲਾ ਹੋਣ ਲੱਗਾ। ਸਾਖੀ ਅਨੁਸਾਰ ਜਦੋਂ ਭਾਈ ਜੋਗਾ ਸਿੰਘ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਪਹਿਰੇਦਾਰ ਵਾਰ-ਵਾਰ ਆਨੇ ਬਹਾਨੇ ਉਸ ਨੂੰ ਪਿੱਛੇ ਮੋੜਦੇ ਰਹੇ। ਅੰਤ ਅੰਮ੍ਰਿਤ ਵੇਲੇ ਉਸ ਨੂੰ ਧਿਆਨ ਹੋ ਗਿਆ ਕਿ ਉਹ ਤਾਂ ਆਪਣੇ ਗੁਰੂ ਦਾ ਹੁਕਮ ਮੰਨ ਕੇ ਆਪਣੀ ਪਤਨੀ ਨੂੰ ਛੱਡ ਕੇ ਅਨੰਦਪੁਰ ਜਾਣ ਲਈ ਆਇਆ ਸੀ। ਉਸਨੇ ਸੋਚਿਆ ਕਿ ਪਹਿਲਾਂ ਉਹ ਹੰਕਾਰ ਵਿੱਚ ਆ ਗਿਆ ਤੇ ਫਿਰ ਵੇਸਵਾ ਦੀ ਸੁੰਦਰਤਾ ਵਿੱਚ ਫਸ ਗਿਆ, ਜਿਹੜਾ ਗੁਰੂ ਦੇ ਸਿੱਖ ਨੂੰ ਸ਼ੋਭਾ ਨਹੀਂ ਦਿੰਦਾ। ਭਾਈ ਜੋਗਾ ਸਿੰਘ ਸਵੇਰੇ ਹੁਸ਼ਿਆਰਪੁਰ ਤੋਂ ਅਨੰਦਪੁਰ ਸਾਹਿਬ ਨੂੰ ਚੱਲ ਪਿਆ ਅਤੇ ਉੱਥੇ ਪਹੁੰਚ ਕੇ ਦੇਖਿਆ ਕਿ ਦੀਵਾਨ ਲੱਗਿਆ ਹੋਇਆ ਹੈ ਅਤੇ ਗੁਰੂ ਜੀ ਦੀਆਂ ਅੱਖਾਂ ਬੰਦ ਕਰਕੇ ਬੈਠੇ ਹਨ। ਭਾਈ ਜੋਗਾ ਸਿੰਘ ਜਦੋਂ ਗੁਰੂ ਜੀ ਨੂੰ ਨਤਮਸਤਕ ਹੋਇਆ ਤਾਂ ਗੁਰੂ ਜੀ ਨੇ ਆਪਣੇ ਖੋਲ੍ਹ ਕੇ ਭਾਈ ਜੋਗਾ ਸਿੰਘ ਨੂੰ ਕਿਹਾ, ਭਾਈ ਜੋਗਾ ਸਿੰਘ, ਤੁਹਾਨੂੰ ਬਚਾਉਣ ਲਈ ਸਾਨੂੰ ਸਾਰੀ ਰਾਤ ਪਹਿਰੇਦਾਰ ਬਣ ਕੇ ਰਾਖੀ ਕਰਨੀ ਪਈ, ਜਿਸ ਕਰਕੇ ਹੁਣ ਸਾਨੂੰ ਨੀਂਦ ਦੇ ਝੋਕੇ ਲੱਗ ਰਹੇ ਹਨ। ਭਾਈ ਜੋਗਾ ਸਿੰਘ ਆਪਣੇ ਆਪ ਵਿੱਚ ਬਹੁਤ ਸ਼ਰਮਿੰਦਾ ਹੋਇਆ ਅਤੇ ਸੋਚਾਂ ਵਿੱਚ ਡੁੱਬ ਕੇ ਗੁਰੂ ਜੀ ਦੇ ਚਰਨਾਂ ਵਿੱਚ ਢੇਰੀ ਹੋ ਗਿਆ। ਉਹ ਗੁਰੂ ਜੀ ਤੋਂ ਮੁਆਫੀ ਮੰਗਣ ਲੱਗਾ। ਗੁਰੂ ਜੀ ਨੇ ਦੁਖੀ ਹੋਏ ਭਾਈ ਜੋਗਾ ਸਿੰਘ ਨੂੰ ਉਠਾ ਕੇ ਹਿੱਕ ਨਾਲ ਲਾਇਆ। ਭਾਈ ਜੋਗਾ ਸਿੰਘ ਨੂੰ ਗਿਆਨ ਹੋ ਗਿਆ ਕਿ ਜਿਹੜਾ ਵੀ ਗੁਰਸਿੱਖ ਗੁਰੂ ਦਾ ਬਣ ਕੇ ਰਹਿੰਦਾ ਹੈ, ਗੁਰੂ ਉਸ ਨੂੰ ਡੋਲਣ ਨਹੀਂ ਦਿੰਦਾ ਅਤੇ ਹਰ ਔਖੇ ਸਮੇਂ ਰਾਖੀ ਕਰਨ ਲਈ ਜ਼ਰੂਰ ਪਹੁੰਚਦਾ ਹੈ।